ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਲੰਡੇਕੇ। ਲੰਡੇਕੇ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਮੋਗੇ ਦਾ ਪਿੰਡ। ਵੀਡੀਓ ਅੱਜ ਆਪਾਂ ਇਸ ਘਰੋਂ ਪਹਿਲੀ ਵਾਰੀ ਬਣਾ ਰਹੇ ਹਾਂ। ਵੈਸੇ ਵਪਾਰ ਦਾ ਵੀਰ ਹੋਣਾ ਦਾ ਕੰਮ ਆ, ਤਕਰੀਬਨ ਇਹਨਾਂ ਦੇ ਫਾਦਰ ਸਾਹਿਬ ਵੀ ਵਪਾਰ ਦਾ ਕੰਮ ਕਰਦੇ ਸਨ। ਕੋਈ ਅਠਾਰਾਂ ਸਤਾਰਾਂ ਕੁ ਸਾਲ ਦਾ ਜਿਹੜਾ ਟਾਈਮ ਹੋ ਗਿਆ, ਸਮਾਂ ਹੋ ਗਿਆ ਵਪਾਰ ਕਰਦਿਆਂ ਨੂੰ। ਅੱਜ ਦੋਸਤੋ ਵੀਡੀਓ ਆਪਣੀ ਪਹਿਲੀ ਆ। ਪਹਿਲਾਂ ਵੀ ਵੀਰ ਹੋਣੀ ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਲਿਆਉਂਦੇ ਆ ਤੇ ਲਿਆ ਕੇ ਸੇਲ ਕਰਦੇ ਆ। ਖਾਸ ਮੋਗੇ ਤੁਸੀਂ ਵਿਜ਼ਿਟ ਕਰ ਲਓਗੇ, ਲੰਡੇ ਕੇ ਪਿੰਡ ਤਕਰੀਬਨ ਮੋਗੇ ਦੇ ਵਿੱਚ ਹੀ ਆ, ਨਾਲ ਹੀ ਲੱਗ ਜਾਂਦਾ। ਇੱਥੋਂ ਕੋਟ ਈਸੇ ਖਾਂ ਵੀ ਤਕਰੀਬਨ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਤੇ ਜੀਰਾ ਸ਼ਹਿਰ ਇੱਥੋਂ ਕੋਈ ਵੀਹ ਬਾਈ ਬਾਈ ਪੱਚੀ ਕਿਲੋਮੀਟਰ ਦੀ ਦੂਰੀ ਤੇ ਜਾਂ ਪੱਚੀ ਤੀਹ ਕਿਲੋਮੀਟਰ ਦੀ ਦੂਰੀ ਤੇ ਤੁਸੀਂ ਕਿਲੋਮੀਟਰ ਦੇ ਵਿੱਚ ਡਿਸਟੈਂਸ ਲਾ ਸਕਦੇ ਜੇ। ਕੋਈ ਵੀਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਆਉਂਦਾ, ਠੀਕ ਆ ਜੀ, ਤੇ ਮੋਗੇ ਤੁਸੀਂ ਵਿਜ਼ਿਟ ਕਰੋਗੇ। ਮਾਝੇ ਵਾਲੇ ਪਾਸਿਓਂ ਕੋਈ ਵੀ ਭਰਾ ਵਿਜ਼ਿਟ ਕਰਦਾ, ਫੋਨ ਕਾਲ ਕਰਦਾ ਤੇ ਮਖੂ ਤਕਰੀਬਨ ਹਰੀਕਾ ਪੱਤਨ, ਚਾਹੇ ਮਖੂ ਤੋਂ ਗੱਲ ਕਰੀਏ, ਕੋਈ ਚਾਲੀ ਪੰਤਾਲੀ ਕਿਲੋਮੀਟਰ ਦੀ ਦੂਰੀ ਤੇ ਸ਼ਹਿਰ ਮੋਗਾ ਪੈਂਦਾ, ਠੀਕ ਆ ਜੀ। ਪੂਰੀ ਗੱਲਬਾਤ ਕਰਾਂਗੇ। ਓਨਰ ਵੀਰ ਦਾ ਨਾਮ ਗਗਨ ਆ, ਠੀਕ ਆ ਜੀ। ਨੰਬਰ ਸਕਰੀਨ ਦੇ ਉੱਤੇ ਚੱਲਣਗੇ, ਨੰਬਰਾਂ ਤੇ ਕਾਲ ਕਰ ਲਿਓ। ਦੋ ਵਹਿੜਾਂ ਜਿਹੜੀਆਂ ਆਪਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣੀਆਂ, ਇੱਕ ਸੂਈ ਸਵਾਈ ਆ ਵਹਿੜ, ਠੀਕ ਆ ਜੀ, ਤਾਜ਼ੀ ਸੂਈ ਆ, ਮੈਲਾ ਮੂਲਾ ਉਸੇ ਤਰ੍ਹਾਂ ਹੀ ਲੱਗਾ, ਠੀਕ ਆ ਜੀ। ਇੱਕ ਵਹਿੜ ਗੱਭਣ ਆ, ਹਜੇ ਨਰਮਾ ਥੋੜੇ ਕੁ ਦਿਨ, ਡੱਬੀ ਰੰਗ ਪ੍ਰਿੰਟ ਦੇ ਵਿੱਚ ਆ। ਪੂਰੀ ਗੱਲਬਾਤ ਕਰਦੇ ਆ। ਤਰੀਕ ਅੱਜ ਵੀਹ ਨਵੰਬਰ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਨੌਂ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗਗਨ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭਾਜੀ ਠੀਕ ਠਾਕ?
ਹਾਂਜੀ ਹਾਂਜੀ ਵੀਰੇ, ਵਧੀਆ।
ਗਗਨ ਵੀਰੇ, ਜਿਵੇਂ ਆਪਾਂ ਬਿਲਕੁਲ ਜ਼ਿਕਰ ਕੀਤਾ, ਇੱਕ ਆਪਣਾ ਪਿੰਡ ਮਿਲਦਾ ਵੀ ਚਲੋ ਮੋਗੇ ਦੇ ਵਿੱਚ ਹੀ ਹੈ, ਨਾਲ ਹੀ ਲੱਗ ਜਾਂਦਾ, ਸ਼ਹਿਰ ਦੇ ਵਿੱਚ ਹੀ ਆ ਪਿੰਡ ਲੰਡੇਕੇ।
ਹਾਂਜੀ ਵੀਰੇ, ਸ਼ਹਿਰ ਦੇ ਵਿੱਚ ਹੈ ਜੀ। ਹਾਂਜੀ।
ਵਪਾਰ ਦਾ ਕੰਮ ਕਰਦੇ ਹੋ, ਤੁਸੀਂ ਦੱਸਿਆ ਵੀ ਤੁਹਾਡੇ ਫਾਦਰ ਸਾਹਿਬ ਵੀ ਵਪਾਰ ਦਾ ਕੰਮ ਹੀ ਕਰਦੇ ਸਨ।
ਹਾਂਜੀ, ਕੋਈ ਹੋ ਚਲੇ ਸਤਾਰਾਂ ਅਠਾਰਾਂ ਸਾਲ ਕਰਦੇ ਨੂੰ ਤੇ ਟੀਮ ਤੇ ਪਸ਼ੂ ਆਪਣੇ ਕੋਲੇ ਹੁੰਦੇ ਆ।
ਠੀਕ ਹੈ ਭਰਾ। ਮਤਲਬ ਮਾਲ ਐ ਨਹੀਂ ਹੋਇਆ ਕਦੀ ਵੀ ਤੁਸੀਂ ਵਿੱਚ ਵਕਫਾ ਪੈ ਜਾ, ਵੇਚ ਕੇ ਕਦੀ ਫ੍ਰੀ ਹੋ ਗਏ ਹੋ ਵੀ ਦੋ ਚਾਰ ਨਗ ਆਏ ਰਹਿੰਦੇ ਹਨਾ।
ਨਹੀਂ ਨਹੀਂ ਵੀਰੇ, ਨਹੀਂ ਨਹੀਂ ਵੀਰੇ, ਰੋਜ਼ ਵਾਂਗੂ ਆਉਂਦੀ ਆ ਦੋ ਤਿੰਨ ਵਹਿੜਾਂ, ਗੱਭਣਾਂ ਆਉਂਦੀ ਆ, ਸੂਈਆਂ ਆਉਂਦੀ ਆ, ਚੰਗੀਆਂ ਆਉਂਦੀ ਆ ਵੀਰੇ।
ਠੀਕ ਹੈ ਭਰਾ।
ਹਾਂਜੀ।
ਆ ਸੋ ਬਾਕੀ ਪਹਿਲਾਂ ਤੁਸੀਂ ਦੱਸਿਆ ਵੀ ਵੀਡੀਓ ਕੋਈ ਦੋ ਤਿੰਨ ਵਾਰੀ ਪਾਈ ਆਪਾਂ ਹੋਰ ਚੈਨਲ ਤੇ, ਤੇ ਬਾਕੀ ਮਾਲ ਚਲੋ ਆਉਂਦਾ ਵਿਕੀ ਜਾਂਦਾ ਹਨਾ।
ਹਾਂਜੀ ਹਾਂਜੀ ਭਾਈ ਵੀਰੇ, ਆਉਂਦਾ ਵੀ ਕੀ ਜਾਂਦਾ ਵੀਰੇ, ਖੜਦਾ ਨਹੀਂ।
ਬਾਕੀ ਕੁਝ ਕੁ ਚਲੋ ਲਿੰਕ ਬਣੇ ਆ ਵਪਾਰੀ ਭਰਾਵਾਂ ਦੇ ਨਾਲ ਵੀ, ਇੱਕ ਦੂਜੇ ਤੋਂ ਮਾਲ ਇਸੇ ਤਰ੍ਹਾਂ ਫੜ ਫੁੜ ਕੇ ਲੈ ਜਾਂਦੇ ਆ।
ਹਾਂਜੀ, ਸਾਰਾ ਯੋਗਦਾਨ ਹੈਗਾ ਵੀਰੇ, ਸੋਹਣਾ ਚੱਲੀ ਜਾਂਦਾ।
ਚਲੋ ਬਹੁਤ ਵਧੀਆ ਗੱਲ ਆ, ਠੀਕ ਆ।
ਹਾਂਜੀ
ਤੇ ਅੱਜ ਗਗਨ ਵੀਰੇ ਦੋ ਵਹਿੜਾਂ ਜਿਹੜੀਆਂ ਆਪਾਂ ਦਿਖਾਉਣੀਆਂ, ਇੱਕ ਤਾਂ ਨਰਮਾ ਮੈਨੂੰ ਲੱਗਦਾ ਕੱਚੀ ਆ, ਕੋਈ ਅੱਠ ਦਸ ਦਸ ਬਾਰਾਂ ਦਿਨ ਹਨਾ
ਹਾਂਜੀ ਵੀਰੇ, ਉਹਦੇ ਚੌਵੀ ਪੱਚੀ ਤਰੀਕ ਨੂੰ ਦਿਨ ਪੂਰੇ ਆ।
ਨਵੰਬਰ ਨੂੰ, ਠੀਕ ਆ।
ਹਾਂਜੀ,
ਆਹ ਕਰਮਾਂ ਵਾਲੀ ਅੱਜ ਹੀ ਸੂਈ ਆ।
ਇਹ ਅੱਜ ਵੀਰੇ ਮਾਰਨਿੰਗ ਸੂਈ ਕੋਈ ਦੋ ਢਾਈ ਵਜੇ।
ਠੀਕ ਹੈ ਭਰਾ,
ਗੱਬਨ ਦਾ ਆਪਾਂ ਸੌਦਾ ਕੀਤਾ ਸੀ ਤੇ ਸੁਬਾਹ ਉਹ ਲੱਦਣ ਗਏ, ਜਾਂਦਿਆਂ ਸੂਪੀ ਜੇਰ ਜੂਰ ਉਹਨਾਂ ਦੇ ਘਰੇ ਪਾਤੀ ਨਾ।
ਠੀਕ ਹੈ, ਠੀਕ ਆ, ਠੀਕ ਆ। ਆਪਣੇ ਕੋਲ ਫਿਰ ਅੱਜ ਹੀ ਆਈ ਆ।
ਅੱਜ ਹੀ ਆਈ ਵੀਰੇ, ਹਲੇ ਘੰਟਾ ਡੇਢ ਹੀ ਹੋਇਆ।
ਠੀਕ ਆ।
ਹਾਂਜੀ,
ਜੇਰ ਪ੍ਰੋਪਰ ਉਹਨਾਂ ਦੇ ਘਰੇ ਉੱਥੇ ਪਾ ਦਿੱਤੀ ਸੀ ਨੇ।
ਪਾਤੀ ਵੀਰੇ।
ਠੀਕ ਹੈ ਜੀ।
ਹਾਂਜੀ
ਮਗਰ ਇਹਦੇ ਬੱਚਾ ਮੇਲ ਕਾਫ ਆ, ਸੂਆ ਕਿੰਨਵਾਂ ਹੋਊਗੀ ਇਹ ਵੀਰ?
ਮਗਰ ਵੀਰੇ ਮੇਲ ਕਾਫ। ਸੂਆ ਵੀਰੇ ਪਿਓਰ ਦੂਜਾ ਵਾ।
ਦੂਜਾ ਸੂਆ।
ਪਹਿਲਾਂ ਨੇ ਬਾਈ ਤੋਂ ਤੇਈ ਕਿਲੋ ਤੋਂ ਦਿੱਤਾ ਤੇ ਸਤਾਈ ਅਠਾਈ ਕਿਲੋ ਦੀ ਉਮੀਦ ਕਰਦੇ, ਦੂਜਾ ਸੂਆ ਨਾਲ ਦੇ ਪਿੰਡੋਂ ਆਪਾਂ ਲਈ ਥੱਲੇ ਗਾ।
ਠੀਕ ਆ, ਫਿਰ ਧੱਲੇ ਕੇ ਤੋਂ, ਧੱਲੇ ਕਾ ਪਿੰਡ ਵੀ ਲਾਗੇ ਹੀ ਹਨਾ।
ਹਾਂਜੀ ਹਾਂਜੀ, ਇੱਥੋਂ ਕਿਲੋਮੀਟਰ ਤੇ ਜੀ
ਠੀਕ ਆ। ਸੋ ਦੋਸਤੋ ਕੱਦ, ਹਾਈਟ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਵੈੜ ਦਾ ਚੈੱਕ ਕਰਾ ਦਿੰਨੇ ਆ। ਸੈਕੰਡ ਟਾਈਮਰ ਆ ਵੀਰਾਂ ਦਾ ਵੀ। ਪਲੂਣ ਨੇ ਪਹਿਲੇ ਸੂਬੇ ਦੁੱਧ ਚੰਗਾ ਚਵਾਇਆ, ਕੋਈ ਬਾਈ ਚੌਵੀ ਬਾਈ ਲੀਟਰ ਤੋਂ ਪਲੱਸ ਚੱਲੀ ਆ ਪਲੂਣ ਪਹਿਲੇ ਸੂਬੇ। ਇਸ ਵਾਰ ਦੂਜਾ ਸੂਬਾ ਸੂਈ ਆ, ਤਕਰੀਬਨ ਅੱਜ ਮਾਰਨਿੰਗ ਹੀ ਸੂਈ ਆ ਤੇ ਇਹਨਾਂ ਦੇ ਕੋਲ ਘੰਟਾ ਡੇਢ ਘੰਟਾ ਹੀ ਹੋਇਆ ਅਜੇ, ਮਾਰਨਿੰਗ ਸਵੇਰ ਦਾ ਟਾਈਮ ਆ, ਅੱਜ ਹੀ ਆਈ ਆ ਤੇ ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ ਉਸੇ ਘਰੇ। ਠੀਕ ਆ। ਆਹ ਮੂੰਹ ਮੱਥੇ ਦੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆਪਾਂ, ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਹੋ। ਮਗਰ ਇਹਦੇ ਮੇਲ ਕਾਫ ਮਗਰ ਬੱਚਾ ਆ ਗਿਆ। ਠੀਕ ਆ ਜੀ। ਨਾੜੂਆ ਨਾਲ ਹੋਊਗਾ ਬੱਚੇ ਦੇ ਅਜੇ। ਚਲੋ ਬੱਚਾ ਵੀ ਬਿਲਕੁਲ ਨਿਊ ਬੋਰਨ ਆ, ਚੰਗੀ ਤਰ੍ਹਾਂ ਉੱਠ ਉੱਠ ਨਹੀਂ ਸਕਦਾ ਹੈਗਾ। ਤੇ ਥੋੜੀ ਬਾਤੀ ਵੀਰ ਬੱਚੇ ਨੂੰ ਲਿਆ ਕੇ ਮਾਰੀਆਂ ਧਾਰਾਂ ਧੂਰਾਂ, ਚੰਗੀ ਨਿਕਲੀ ਚੋਣ।
ਬਾਈ। ਪਾਪਾ ਪੂਰੀ ਪਾਸ ਪੂਸ ਕੀਤੀ ਹੈ, ਇੱਕ ਨੰਬਰ ਆ ਚੋਣ ਚਾਨ ਦੀ, ਅਗਲੇ ਘਰ ਤੱਕ ਦੀ ਗਾਰੰਟੀ ਜੇ ਕੋਈ ਆਨਲਾਈਨ ਵੀ ਮੰਗਾਉਂਦਾ ਵੀਰੇ।
ਠੀਕ ਆ ਜੀ।
ਹਾਂਜੀ
ਮਤਲਬ ਚਲੋ ਇਸ ਤਰ੍ਹਾਂ ਹੁੰਦਾ ਨਾ ਵੀਰ ਗਗਨ ਵੀ ਚਲੋ ਆਪਣਾ ਵਾਹ ਵਾਸਤਾ ਚ ਪਹਿਲੀ ਵਾਰੀ ਆ, ਮਤਲਬ ਇਹ ਆ ਵੀ ਕੱਲ ਨੂੰ ਆਪਾਂ ਲੰਮਾ ਚੱਲਣਾ, ਵੀ ਕੋਈ ਭੈਣ ਭਰਾ ਮੰਨ ਲਾ ਵੀ ਕੋਈ ਤਬਾਰ ਤੇ ਵੀ ਆਪਣੇ ਨਾਲ ਸੌਦਾ ਕਰਦਾ ਵੀ ਚਲੋ ਪਹੁੰਚਾ ਦਿਓ ਉੱਥੇ ਹਨਾ।
ਹਾਂਜੀ ਵੀਰੇ, ਪਹਿਲੀ ਵਾਰੀ ਪਿਆ। ਨਹੀਂ ਵੀਰੇ, ਜੇ ਕੋਈ ਆਨਲਾਈਨ ਵੀ ਮੰਗਾਉਂਦਾ ਆਪਣੀ ਅਗਲੇ ਦੀ ਘਰ ਤੱਕ ਦੀ ਗਾਰੰਟੀ ਆ। ਇਹ ਤਾਂ ਗੱਲ ਹੈ ਨਹੀਂ ਇੱਕ ਵੇਚ ਕੇ ਤੇ ਗਾਂਹ ਨੂੰ ਵੀਰੇ ਆਪਾਂ ਮੂੰਹ ਮੱਥੇ ਲੱਗਣਾ।
ਸਹੀ ਹੈ ਜੀ, ਸਹੀ ਹੈ।
ਹਾਂਜੀ
ਲਓ ਵੀ ਇੱਕ ਵਾਰੀ ਦੋਸਤੋ ਪੂਰਾ ਬਾਡੀ ਸਟਰਕਚਰ ਤੁਸੀਂ ਇਸ ਵੈੜ ਦਾ ਦੇਖ ਲਓ। ਠੀਕ ਹੈ ਜੀ। ਲੰਬਾਈ ਲੰਬੂਈ ਚੰਗੀ ਹੈ, ਥੋੜਾ ਜਿਹਾ ਪਸ਼ੂ ਸੂ ਸੁਭਾਅ ਦੇ ਵਿੱਚ ਆ। ਉਹ ਸਾਰੇ ਆਪਣੇ ਫਾਰਮਰ ਭਰਾ ਸਿਆਣੇ ਆ। ਠੀਕ ਹੈ ਜੀ, ਕਿਉਂਕਿ ਅੱਜ ਮਾਰਨਿੰਗ ਹੀ ਜੇਰ ਪਾਈ ਇਹਨੇ ਤੇ ਸੂਈ ਵੀ ਅੱਜ ਮਾਰਨਿੰਗ ਹੀ ਆ, ਉਹਦੇ ਕਰਕੇ ਥੋੜਾ ਜਿਹਾ ਪਸ਼ੂ ਤਹਿ ਤੂਹ ਦੇ ਵਿੱਚ ਆ। ਕੋਈ ਦੋ ਚਾਰ ਦਿਨ ਕਰਮ ਵਾਲੀ ਖਾਊ ਪੀਊਗੀ, ਕੋਕਾ ਪੂਰੀ ਜਿਹੜੀ ਭਰੂਗੀ। ਠੀਕ ਆ ਜੀ। ਤੇ ਹਾਈਟ ਕੱਦ ਵੱਡਾ, ਕੋਈ ਵੀ ਆਪਣਾ ਭਰਾ ਨੇੜੇ ਦੂਰੋਂ ਆਉਂਦਾ ਤੇ ਹਾਈਟ ਕੱਦ ਵੱਡਾ। ਲੇਵੇ ਆਰਡਰ ਤੇ ਜਿਹੜੀ ਤੁਹਾਨੂੰ ਭਲੂਣ ਨਜ਼ਰ ਆਊਗੀ ਵੇਖਣ ਦੇ ਵਿੱਚ, ਆਹ ਚੈੱਕ ਕਰੋ। ਸੋ ਆਹ ਲੇਵੇ ਦੀ ਬਣਤਰ ਆ। ਠੀਕ ਆ ਜੀ। ਚਵਾਈ ਵੀਰਾਂ ਦਾ ਵੀ ਸਾਫ ਸੁਥਰੀ ਨਿਕਲੀ ਆ, ਉਹ ਬਿਲਕੁਲ ਚੋਣ ਪੋਲੀ ਆ ਤੇ ਥਣ ਵੀ ਤਕਰੀਬਨ ਤੁਸੀਂ ਵੇਖ ਸਕਦੇ ਜੇ ਨਾਰਮਲ ਦਰਮਿਆਨਾ ਜਿਹੜਾ ਥਣ ਆ ਭਲੂਣ ਦੇ ਵਿੱਚ ਡੁੱਬਿਆ। ਠੀਕ ਆ। ਤੇ ਇੱਕ ਵਾਰੀ ਇਹਨੂੰ ਆਪਣਾ ਗਗਨ ਵੀਰੇ ਖੋਲ ਕੇ ਤੋੜ ਕੇ ਦਿਖਾਵੇ।
ਤੋਰ ਦਿੰਦੇ ਵੀਰੇ।
ਆਈ ਵੀ ਮੈਨੂੰ ਲੱਗਦਾ ਵੀ ਨਾਰਮਲ ਘਰ ਦੇ ਵਿੱਚੋਂ ਹੀ ਆ ਹਨਾ।
ਹਾਂਜੀ ਵੀਰੇ, ਨਾਰਮਲ ਘਰ ਦੇ ਵਿੱਚੋਂ ਪੰਜ ਚਾਰ ਗਾਵਾਂ ਰੱਖੀ ਆ ਵੀ ਉਹਨਾਂ ਦੀ,
ਹਾਂਜੀ ਹਾਂ, ਠੀਕ ਆ, ਠੀਕ ਆ। ਹਾਂ ਗਗਨ ਐ ਨੂੰ ਲੰਮਾ ਤੋਰਦੀ ਪਰਾਂ ਨੂੰ।
ਤੋਰ ਦਿੰਦੇ ਵੀਰੇ।
ਆਹ ਦੇਖੋ ਜੀ। ਠੀਕ ਆ ਜੀ। ਸੋ ਭਲੂਣ ਜਿਹੜੀ ਆ ਲੇਵੇ ਦੇ ਉੱਪਰ ਦੋਸਤੋ ਪਹਿਲਾਂ ਵੀ ਜ਼ਿਕਰ ਕੀਤਾ, ਭਲੂਣ ਨਜ਼ਰ ਆਊਗੀ ਤੁਹਾਨੂੰ। ਠੀਕ ਆ ਜੀ। ਬਾਕੀ ਲੇਵਾ ਤੁਹਾਡੇ ਸਾਹਮਣੇ ਬਿਲਕੁਲ ਫਿਕਸ ਕੰਪੈਕਟ ਜਿਹਾ ਆਰਡਰ ਹੋਊਗਾ ਇਹਦਾ, ਕੋਈ ਟੁੱਟਵਾਂ ਲੇਵਾ ਚਾਹੇ ਕੋਈ ਢਲਕਵਾਂ ਚੱਡਾ ਨਹੀਂ ਹੋਊਗਾ। ਠੀਕ ਆ। ਤੇ ਬਾਕੀ ਦਿਹਾੜੀ ਡੰਗ ਤੱਕ ਉੱਤਰ ਉੱਤਰ ਜਾਊਗੀ ਭਲੂਣ, ਚੋਣ ਚੰਗੀ ਨਿਕਲੀ ਆ। ਸੋ ਇਹ ਚਵਾਜੇ ਦੋਸਤੋ ਕਰਮ ਵਾਲੀ ਚੰਗਾ ਦੁੱਧ, ਉਹ ਸੇਵਾ ਤੇ ਡਿਪੈਂਡ ਆ, ਕਿਸੇ ਫਾਰਮ ਦੇ ਵਿੱਚ ਚਾਹੇ ਕਿਸੇ ਚੰਗੇ ਪਸ਼ੂ ਪਾਲਕ ਭਰਾ ਦੀ ਚੰਗੀ ਦੇਖ ਰੇਖ ਦੇ ਵਿੱਚ ਜਾਨਵਰ ਜਦੋਂ ਰਹਿੰਦਾ। ਠੀਕ ਆ ਜੀ। ਤੇ ਦੁੱਧ ਵਾਲੇ ਪਾਸਿਓਂ ਠੀਕ ਆ ਜੀ ਜਿੰਨਾ ਪਾ ਦਿੰਨੇ ਆਪਾਂ ਵਹਿੜਾਂ ਨੂੰ ਖਾਸ ਤੌਰ ਤੇ, ਇਹ ਕਰਮ ਵਾਲੀਆਂ ਹੱਕ ਨਹੀਂ ਰੱਖਦੀਆਂ ਗੀਆਂ, ਉਹਨਾਂ ਬਿਲਕੁਲ ਡਬਲ ਦੂਣਾ ਕਰਕੇ ਮੋੜਦੀਆਂ ਨੇ। ਤੇ ਇਹ ਜਿਹੜੀ ਦੋਸਤੋ ਬੈਕ ਸਾਈਡ ਤੋਂ ਲੇਵੇ ਦੀ ਕੁਆਲਿਟੀ ਆ। ਠੀਕ ਆ, ਆਹ ਚੈੱਕ ਕਰੋ।
ਹਾਂ, ਐ ਨੂੰ ਮਾੜਾ ਜਿਹਾ ਹਿੱਕ ਦਿਆ ਜੀ। ਹਾਂ ਠੀਕ ਆ, ਲਓ ਜੀ, ਠੀਕ ਆ, ਠੀਕ ਆ। ਤੇ ਗਗਨ ਇਹਦੀ ਡਿਮਾਂਡ ਕੀ ਕਰਦਾ ਵੀਰ, ਦੇਣੀ ਕਿੰਨੇ ਦੀ ਅੱਜ ਆਪਾਂ?
ਡਿਮਾਂਡ ਵੀਰੇ ਆਪਾਂ ਅੱਸੀ ਹਜ਼ਾਰ ਰੁਪਇਆ ਕਰਦੇ, ਕੋਈ ਭਰਾ ਫੋਨ ਲਾਵੇ ਮਾਨ ਤਾਨ ਖੁੱਲਾ ਕਰਾਂਗੇ, ਮੋੜ ਤੇ ਨਹੀਂ ਵੀਰੇ।
ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਈਏ ਹਨਾ।
ਹਾਂਜੀ
ਮਾਲ ਆਪਾਂ ਮਤਲਬ ਚੱਲ ਵੀਡੀਓ ਪਹਿਲੀ ਆ ਤੇ ਮਾਲ ਵੀ ਅੱਜ ਬਿਲਕੁਲ ਨਰਮ ਜੇ ਜਾਇਜ਼ ਰੇਟ ਕਰਕੇ ਪਾਉਣਾ।
ਹਾਂਜੀ, ਕੋਈ ਨਹੀਂ ਵੀਰੇ, ਪਹਿਲੀ ਵੀਡੀਓ ਤੁਹਾਡੇ ਚੈਨਲ ਤੇ ਮੋੜ ਤੇ ਨਹੀਂ, ਕੋਈ ਭਰਾ ਫੋਨ ਲਾਵੇ ਕੋਈ ਦੂਰੋਂ ਨੇੜਿਓ, ਕੋਈ ਨਹੀਂ ਮਾਨ ਤਾਨ ਹੋਊਗਾ।
ਚਲੋ ਭੈਣ ਭਰਾ ਸੱਜਣ ਤੁਹਾਡੇ ਨਾਲ ਜੁੜੇ, ਬਾਕੀ ਮਾਲ ਠੀਕ ਹੈ ਭਰਾ, ਠੀਕ ਆ ਜੀ। ਲਓ ਜੀ ਅੱਸੀ ਹਜ਼ਾਰ ਦੋਸਤੋ ਇਹਦੀ ਮੰਗ ਡਿਮਾਂਡ ਅੱਸੀ ਹਜ਼ਾਰ ਤੇ ਅੱਸੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਵੀਰਾਂ ਦਾ ਮਾਨਤਾਨ ਕਰਕੇ ਦੇ ਦਿਆਂਗੇ ਯੈਸ ਨੋ, ਠੀਕ ਆ। ਜੋ ਵੀ ਗੁੰਜਾਇਸ਼ ਹੋਈ ਉਹ ਤੁਸੀਂ ਕਾਲ ਕਰਕੇ ਪੁੱਛ ਲਿਆ ਜੇ ਵੀ ਅੱਸੀ ਦੇ ਵਿੱਚੋਂ ਕੀ ਮਾਨਤਾਨ। ਵੈੜ ਵੱਡੀ ਆ ਮੇਰਾ ਵੀਰ, ਪਾ ਲਿਓ ਹੱਥ ਤੇ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਐਚ ਐਫ ਆ ਗਈ ਆ, ਡੱਬੀ ਵੈੜ ਆ ਤੇ ਇਹਦਾ ਸੂਆ ਵੀਰ ਦੂਜਾ ਕਿ ਕਿਵੇਂ?
ਹਾਂਜੀ ਵੀਰੇ, ਇਹਦਾ ਵੀਰੇ ਦੂਜਾ ਮੂੰਹ ਵਾਲੇ ਛੇ ਦੰਦ ਹੀ ਆ ਸ਼ਾਇਦ ਵਾਲੇ, ਬਰਾਬਰ ਨਹੀਂ ਕਿੱਤੇ ਵਾਲੇ ਦੰਦ,
ਸਿੱਗੀ ਆ ਵੀ ਕੰਨੀਆਂ ਫਿਰ ਦੁੱਧ ਦੰਦ ਖੜੀਆਂ ਹੋਣੀਆਂ।
ਖੜੀ ਆ ਵੀਰੇ ਵਾਲੇ।
ਠੀਕ ਆ ਜੀ। ਤੇ ਸਮਾਂ ਤੁਸੀਂ ਦੱਸ ਹੀ ਦਿੱਤਾ ਸੀ ਸਟਾਰਟਿੰਗ 'ਚ ਪੱਚੀ ਨਵੰਬਰ ਨੂੰ ਦਿਨ ਪੂਰੇ ਆ।
ਪੱਚੀ ਨਵੰਬਰ ਨੂੰ ਵੀਰੇ ਦਿਨ ਪੂਰੇ ਆ।
ਠੀਕ ਹੈ ਭਰਾ। ਲਓ ਜੀ ਪੱਚੀ ਨਵੰਬਰ ਨੂੰ ਦਿਨ ਪੂਰੇ ਆ। ਕੋਈ ਵੀ ਇਹਨਾਂ ਦਾ ਵੇਰਵਾ ਕੋਈ ਦੁੱਧ ਦਾ ਦੱਸਿਆ ਕਿਸੇ ਭਰਾ ਨੇ, ਚਲੋ ਕਈ ਵਾਰ ਇਨਫੋਰਮੇਸ਼ਨ ਮਿਲ ਹੀ ਜਾਂਦੀ ਆ ਆਪਾਂ ਨੂੰ।
ਦੁੱਧ ਵੀਰੇ ਮਾਲਕਾਂ ਦੇ ਪਹਿਲਾਂ ਥੱਲੋਂ ਸੋਲਾਂ ਸਤਾਰਾਂ ਕਿਲੋ ਚੋਇਆ ਤੇ ਅਠਾਰਾਂ ਉੱਨੀ ਕਿਲੋ ਐਕਟਿਵ ਵੀ ਦੇ ਜੂਗੀ, ਸਮੀ ਪਲੀ ਆ, ਆਂਦਾ ਕੁਛ ਨਹੀਂ ਇਹਨੂੰ ਇੰਨਾ ਦੁੱਧ।
ਹਾਂਜੀ ਹਾਂ, ਬਾਕੀ ਅਜੇ ਵੱਟ ਵੁੱਟ ਕਾਫੀ ਆ, ਢਿੱਲ ਬਹੁਤ ਜ਼ਿਆਦੀ ਆ।
ਵਾਲਟ ਕੋਟ ਵੀਰੇ ਬਹੁਤ ਆ, ਬਣੂਗੀ ਬਹੁਤ ਵੈੜ ਵਾਲੇ
ਆਹ ਦੇਖੋ, ਠੀਕ ਆ ਜੀ। ਬਾਕੀ ਥਣ ਵੀ ਤੁਹਾਨੂੰ ਵਿਖਾਈ ਆ, ਤਕਰੀਬਨ ਹੱਥੀ ਚਵਾਈ ਵਾਲਾ ਥਣ ਨਿਕਲ ਕੇ ਆਊਗਾ ਸਾਹਮਣੇ। ਤੇ ਵੱਟ ਵੁੱਟ ਕਾਫੀ ਜ਼ਿਆਦਾ ਆ ਦੋਸਤੋ, ਢਿੱਲ ਲੇਵੇ ਦੇ ਵਿੱਚ ਕਾਫੀ ਆ। ਅੱਜ ਤਕਰੀਬਨ ਪੰਜ ਛੇ ਪੰਜ ਛੇ ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ। ਕੋਈ ਉੱਪਰ ਦਿਨ ਵੀ ਲੈ ਕੇ ਜਾ ਸਕਦੀ ਹੈ, ਕੋਈ ਦੋ ਦਿਨ ਤਿੰਨ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਹੈ, ਠੀਕ ਆ ਜੀ। ਫੇਸ ਫੂਸ ਬਹੁਤ ਸੋਹਣਾ ਕਰਮ ਵਾਲੀ ਦਾ, ਮੂੰਹ ਮੱਥਾ ਚੰਗਾ ਤੇ ਪਿੰਡੇ ਦੀ ਵੀ ਪੂਰੇ ਗੁੰਦਵੇਂ ਸਰੀਰ ਦੇ ਵਿੱਚ ਆ, ਪਲੀ ਸੰਭੀ ਪੂਰੀ ਆ। ਬਾਕੀ ਤੁਹਾਡੇ ਸਾਹਮਣੇ ਆ, ਹਾਈਟ ਮੀਡੀਅਮ ਆ, ਠੀਕ ਆ ਜੀ। ਬਹੁਤੀ ਵੱਡੀ ਵੀ ਨਹੀਂ ਕਵਾਂਗੇ ਤੇ ਨਿੱਕੀ ਵੀ ਨਹੀਂ ਹੈਗੀ ਕਿ ਵਿਚਲਾ ਮੇਲ ਆ। ਆਹ ਦੇਖੋ। ਓਕੇ ਗਗਨ, ਤਿੱਪਣ ਦੀ ਤਸੱਲੀ ਗਰੰਟੀ ਆਪਣੀ ਰਹੂਗੀ ਵੀਰੇ?
ਬਾਈ, ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋਊਗੀ।
ਠੀਕ ਹੈ ਭਰਾ। ਲਓ ਵੀ ਤਿੱਪਣ ਦੀ ਗਰੰਟੀ ਤਸੱਲੀ ਆ।
ਹਾਂਜੀ
ਕਈ ਵਾਰ ਬਹੁਤੇ ਆਪਣੇ ਸੱਜਣ ਵੀਰ ਸੌਦਾ ਕਰਦੇ ਆ, ਠੀਕ ਆ ਜੀ, ਘਰੇ ਸ਼ੈ ਮੰਗਾ ਲੈਂਦੇ ਆ, ਨਹੀਂ ਟਾਈਮ ਹੁੰਦਾ, ਰੁਝੇਵੇਂ ਉਦਾਂ ਦੇ ਆ। ਬਾਕੀ ਆਨਲਾਈਨ ਜਿਹੜਾ ਭਰਾ ਮੰਗਾਉਂਦਾ ਘਰ ਤੱਕ ਗਰੰਟੀ ਹੋਊਗੀ, ਤਿੱਪ ਕੇ ਵੀਰਾਂ ਦਾ ਵੀ ਤਸੱਲੀ ਕਰਕੇ ਆਪਾਂ ਦੇ ਆਵਾਂਗੇ ਚੀਜ਼। ਸੋ ਬਾਕੀ ਥਣ ਥੁਣ ਤੁਹਾਡੇ ਸਾਹਮਣੇ ਆ, ਹਜੇ ਲੇਵਾ ਭਰਨਾ ਇਹਨੇ, ਠੀਕ ਆ ਜੀ, ਲਾਏ ਬਣਾਏ ਪਈ ਆ। ਹੋ ਸਕਦਾ ਵੀ ਮੇਰੀ ਨਿਗਾਹ ਦੇ ਵਿੱਚ ਦੋਸਤੋ ਪੰਜ ਛੇ ਦਿਨ ਤਾਂ ਚਲੋ ਦਿਨ ਪੂਰੇ ਹੋਣ ਦੇ ਵਿੱਚ ਆ, ਹੋ ਸਕਦਾ ਵੀ ਉੱਪਰ ਵੀ ਦਿਨ ਲੈ ਜੇ ਤੇ ਅੱਠ ਦਸ ਕੁ ਦਿਨ ਟੋਟਲ ਰਲਾ ਮਿਲਾ ਕੇ ਜਿਹੜੇ ਅੱਠ ਦਸ ਕੁ ਦਿਨ ਦਾ ਸਮਾਂ ਹਜੇ ਬਾਕੀ। ਬਾਕੀ ਲੇਵੇ ਦੇ ਉੱਪਰ ਨਾੜਾਂ ਨੂੜਾਂ ਕਾਫੀ ਤੁਹਾਨੂੰ ਦਿਖਾਈ ਦੇਣਗੀਆਂ, ਜਿਵੇਂ ਜਿਵੇਂ ਲੇਵਾ ਭਰਿਆ ਉਦਾਂ ਹੀ ਬਿਲਕੁਲ ਵੇਨਸ ਜਿਹੜੀ ਆ ਦੋਸਤੋ ਬਾਹਰ ਨਿਕਲ ਕੇ ਆਊਗੀ। ਆ ਵੇਖੋ, ਸੋ ਕਾਫੀ ਮੋਟੀ ਵੇਨਸ ਆ।
ਬਸ ਪੁੱਤ ਓਏ।
ਠੀਕ ਆ ਜੀ।
ਆ ਠੀਕ ਆ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਹਜੇ ਬਿਲਕੁਲ ਬੁੱਕਾਂ ਦੇ ਬੁੱਕ ਢਿੱਲਾ ਲੇਵੇ ਦੇ ਵਿੱਚ। ਸੋ ਕਾਫੀ ਢੇਲਾ ਦੋਸਤੋ, ਢਿੱਲ ਢੁੱਲ ਕੱਢ ਕੇ ਫੇਰ ਐਨੀਮਲ ਨੇ ਸੂਣਾ ਤੇ ਚੰਗੀ ਥੱਲਿਓਂ ਕਰਮਾਂ ਵਾਲੀ ਫੱਬੂਗੀ ਅੱਠਾਂ ਦਸਾਂ ਦਿਨਾਂ ਦੇ ਵਿੱਚ। ਬਾਕੀ ਤਿਆਰੀਆਂ ਕਰ ਜੂਗੀ, ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ। ਤੇ ਇਹ ਅੱਜ ਗਗਨ ਕੀ ਮੁੱਲ, ਕੀ ਡਿਮਾਂਡ ਕਰਦਾ ਪਿਆ ਦੀ?
ਇਹਦਾ ਵੀਰੇ ਪੈਂਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪੈਂਹਠ ਹਜ਼ਾਰ ਦੇ ਵਿੱਚੋਂ ਹੋ ਜਾਊਗਾ ਥੋੜਾ ਬਹੁਤਾ ਛੋਟਾ ਛਾਟਾਂ ਕਰਕੇ, ਹਨਾ?
ਹਾਂਜੀ। ਹਾਂਜੀ ਹਾਂਜੀ ਵੀਰੇ, ਕਰਾਂਗੇ ਛੋਟ ਖੁੱਲੀ।
ਆ ਦੇ ਦੇ ਅੱਜ ਜਾਇਜ਼ ਹੈ।
ਹਾਂਜੀ।
ਕਈ ਵਾਰ ਹੁੰਦਾ ਵੀ ਚਲੋ ਕੋਈ ਦੋ ਚਾਰ ਦਿਨ ਸਾਂਭ ਕੇ ਭਰਾ ਕੋਈ ਸੇਲ ਕਰਨ ਵਾਲੇ ਲੈ ਜਾਂਦਾ।
ਸੇਲ ਕਰਕੇ ਵੀਰੇ ਜਿਹੜਾ ਕੋਈ ਲੈ ਗਿਆ ਵੱਛੀ, ਉਹਨੂੰ ਵੀ ਕਮਾਈ ਦੇ ਕੇ ਜਾਊ। ਹਲੇ ਕੱਚੀ ਕੱਚੀ ਆ ਵੀਰੇ, ਬਣੂ ਬਣੂਗੀ ਬਹੁਤ ਹਲੇ ਵੈੜ।
ਆ ਬਿਲਕੁਲ ਬਿਲਕੁਲ। ਲਓ ਵੀ ਅੱਜ ਨਰਮਾ ਦੋਸਤੋ ਤੇ ਨਰਮ ਮੌਕੇ ਬਿਲਕੁਲ ਵੀਰਾਂ ਦਾ ਵੀ ਬਿਲਕੁਲ ਜਾਇਜ਼ ਰੇਟ ਕਰ ਦਿੱਤਾ।
ਉਹੋ ਜਿਹੇ ਵੀਰੇ ਆਪਾਂ ਮੁੱਲ ਕਰਤਾ ਵੈੜ ਦਾ, ਝੋਲ ਝਾਲ ਬਹੁਤ ਚੰਗਾ।
ਬਾਕੀ ਜਦੋਂ ਆਵਾਂ ਧਾਵਾਂ ਤੇ ਆ ਗਈ, ਠੀਕ ਆ ਜੀ, ਕੋਈ ਰੁਪਈ ਕੋਈ ਮੇਰਾ ਭਰਾ, ਠੀਕ ਆ ਜੀ, ਕੋਈ ਦੋ ਪੈਸੇ ਰੁਪਈਏ ਕੋਈ ਜਲ ਪਾਣੀ ਲੈ ਸਕਦਾ, ਕੋਈ ਉਹਦੇ ਵਿੱਚੋਂ ਦੋ ਰਹਿ ਜਾਣਗੀਆਂ, ਕਿਉਂਕਿ ਥੱਲਿਓਂ ਖੁੱਲਣਾ ਖਲਣਾ ਕਾਫੀ ਆ ਬੈੜ ਨੇ, ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ ਆ। ਵੇਖੋ ਵੇਖੋ ਢਿੱਲ, ਠੀਕ ਆ ਜੀ। ਸੋ ਲੇਵਾ ਪੂਰਾ ਇਹਨੇ ਪੱਟਾਂ ਦੇ ਸਣ ਦੇ ਵਿਚਕਾਰ ਬਣਾਉਣਾ, ਕੰਪੈਕਟ ਆਰਡਰ। ਸੋ ਇਹ ਅੱਜ ਪੈਂਹਠ ਹਜ਼ਾਰ ਦੀ ਮਿਲ ਜੂਗੀ। ਦੋ ਹੀ ਬੈੜਾਂ ਸੀ, ਦੋ ਬੈੜਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਤੇ ਬਾਕੀ ਮੇਰਾ ਵੀਰ ਕਰੋ ਕਾਲ, ਠੀਕ ਆ ਜੀ। ਸਾਫ ਸੁਥਰਾ ਮਾਲ ਆ, ਮਾਲ ਇਹਨਾਂ ਕੋਲ ਦੋ ਚਾਰ ਦੋ ਚਾਰ ਨਗ ਜਿਹੜੇ ਆ ਰੂਟੀਨ ਦੇ ਵਿੱਚ ਹੀ ਆਏ ਗਏ ਰਹਿੰਦੇ ਆ। ਇੱਕ ਗਗਨ ਆਪਣੇ ਕੰਟੈਕਟ ਨੰਬਰ ਬੋਲ ਦੇ ਵੀਰ।
ਪਝੱਤਰ ਜ਼ੀਰੋ ਪਚਾਸੀ ਚੌਂਤੀ ਛੇ ਬੱਤੀ ਵੀਰੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਦੋਸਤੋ, ਨੰਬਰਾਂ ਤੇ ਕਾਲ ਕਰੋ, ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।